ਲਾ ਦੋ ਹੁਣ, ਲਾ ਦੋ। ਚਲੋ ਠੀਕ ਆ, ਓਕੇ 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 ਓਕੇ। ਫੁੱਫੜ ਦੀ ਸਕੂਟਰੀ ਆ ਲਾਈ, ਆਪਣੇ ਦੋ ਸਾਹਮਣੇ ਲੱਗੇ ਬਾਹਰ।
ਸਵੇਰੇ ਪੜਿਓ ਫੁੱਫੜ ਨੂੰ ਵੀ ਆ ਲੈਂਦੀ ਚਾਰ ਸਾਰੇ ਜੀ ਜੀ
ਲਾਵਾਂ ਭਾਂਡੇ।
ਹਾਰੇ ਚਾਤੜੀ ਲਾ।
ਦੋ ਦੋ। ਹਨਾ ਪ੍ਰਮੋਸ਼ਨ। ਆਹੋ, ਉਦਾਂ ਦੀ।
ਆਹ ਤੇ ਉੱਥੇ ਜਿੱਥੇ ਆਪਣਾ ਸੌਂਗ ਹੋਇਆ ਸੀ।
ਨਹੀਂ, ਆ ਨਹੀਂ, ਉਹ ਜਿਹੜੇ ਗਿਫਟ ਮਿਲਿਆ ਉਹ ਦਿਨ ਚੜ ਗਿਆ।
ਨਹੀਂ, ਕੀ ਟਾਈਮ ਹੋਇਆ ਵਾ?
ਮਨੇ।
1:30 ਵੱਜ ਗਿਆ, 1:30 ਵੱਜ ਗਿਆ ਪੂਰਾ।
ਮਨੇਰ ਸਾਰ ਹੋ ਗਈ।
ਮਾਤਾ ਵੀ ਹਾਂ ਬਾਹਰ ਉੱਠ ਗਈ। ਕੀ ਗੱਲ ਹੋਈ ਮਾਤਾ, ਤੂੰ ਮੂੰਹ ਢੱਕਿਆ? ਦਾੜ ਡੇ ਪੀੜ ਹੋਣ, ਦਾੜ ਪੀੜ ਹੋਣ ਦੀ। ਗੋਪੀ ਹੁਣ ਲੱਡੂ ਵੰਡਣ ਵਾਸਤੇ ਲਿਆਂਦੇ ਦੋ ਡੱਬੇ ਤੇ ਕਹਿੰਦੀ ਭਾਬੀ ਕਹਿੰਦੀ ਮੈਂ ਹੀ ਖਾ ਗਈ।
ਪਤਾ ਨਹੀਂ ਕਾਹਤੋਂ ਮੂੰਹ ਨੂੰ ਚੀਜ਼ ਲੱਗ ਗਈ ਹੈ ਨਾ, ਖਾ ਗਈ।
ਹਾਂਜੀ, ਇੱਧਰ ਬਲੌਗ ਬਣਦੀ,
ਰੋਟੀ ਖਾਧੀ ਹਰ ਗੇੜੇ ਨਾਲ, ਉਦਾਂ ਹੀ ਹਰ ਗੇੜੇ ਜਦੋਂ ਜਾਣਾ ਫਰਿੱਜ ਕੱਢ ਲਿਆਣੇ ਦੋ
ਬਲੌਗ ਬਣ ਗਿਆ
ਫੇਰ ਭੂਆ ਦਾ ਜੀ ਲੱਗਾ ਅੱਜ
ਸੱਚੀ।
ਹੂੰ ਹੂੰ।
ਕਿੰਨੀ ਭੂਆ? ਮੈਂ ਜੀ ਲੱਗਾ ਅੱਜ,
ਨਾ।
ਜੀ ਲੱਗਾ ਤੇ ਡੇਢ ਵਜੇ
ਪਰ ਫੁੱਫੜ ਜੀ ਨਹੀਂ ਆਏ ਵੀ। ਫੁੱਫੜ ਜੀ ਵੀ ਆਏ ਤੇ ਚੱਲ ਇਹੋ ਹੀ ਹੁੰਦਾ ਵੀ ਦੋ ਚਾਰ ਬੰਦਾ ਗੱਪਾਂ ਛੱਪਾਂ ਮਾਰ ਲੈਂਦਾ, ਹੋਰ ਕੀ ਆ।
ਕੱਲ ਆ ਜਾਣਾ ਭਰਾਵਾ ਉਹਨੇ।
ਕੱਲ ਆਉਣਗੇ, ਦਿਨੇ ਦਿਨੇ ਆਉਣਾ, ਦਿਨੇ ਦਿਨੇ। ਤੁਹਾਨੂੰ ਮੈਂ ਕਿਹਾ ਤਾਂ ਹੈਗਾ ਯਾਰ।
ਨਹੀਂ, ਰਾਤ ਰਹਿਣਾ ਉਹਨੇ, ਰਾਤ ਰਹਿ।
ਫੇਰ ਠੀਕ ਆ, ਲੈ ਆਹ ਨਜ਼ਾਰੇ ਬੰਦ ਤੇ ਤਾੜੀਆਂ ਮਾਰਦੇ ਰੁਕਣੀਆਂ ਨਹੀਂ ਚਾਹੀਦੀਆਂ, ਪਰ ਉਹ ਤਾੜੀਆਂ ਮਾਰਨ ਵਾਲੀ ਤੇ ਸੁੱਤੀ ਆ ਉਹ।
ਚਾਰ ਗੱਡੀਆਂ ਦੀ ਨਹੀਂ ਗਈ।
ਹਾਂ, ਲਓ ਜੀ, ਭਾਬੀ ਹੁਣੀ ਚੱਲੇ।
5 ਵਜੇ ਦੀ ਕਈ।
5 ਵਜੇ ਮਨੇਰੇ, ਨਹੀਂ, 5:30, 5:30 ਚੱਲੇ। ਇਹਨਾਂ ਕੰਮ ਤੇ ਜਾਣਾ ਨਾ, ਕੰਮ ਤੇ ਜਾਣਾ ਗੋਪੀ ਨੇ। ਹੈ ਬਾਰਿਸ਼ ਆਈ ਆ?
ਬੜਾ ਮੀਂਹ ਪਿਆ ਤੇ ਰਾਤੀ।
ਰਾਤੀ ਮੀਂਹ ਆਇਆ।
ਹੋਰ।
ਚਲੋ ਜਾਓ ਜੀ।
ਲੋਕਾਂ ਨੂੰ
ਵੀਰ ਨੇ ਜਾਣਾ ਆਪਣੇ ਡਿਊਟੀ ਤੇ ਆ ਕਮੀਜ਼ ਨਾ ਤੇਰੀ ਨਾਲ ਨਾਲ ਨਾ ਲੱਗੇ ਚੰਗਾ, ਬਸ ਬਾਕੀ ਨਹੀਂ ਗੱਲ। ਕੋਈ ਨਹੀਂ, ਮਾੜੀ ਮੋਟੀ ਮਾਰ ਲਾ, ਮੁੜ ਕੇ ਵਾਈਪਰ ਚੱਲ ਹੀ ਜਾਣੇ ਆ,
ਹਾਂ, ਹੁਣ ਕਿਹੜਾ ਬਾਰਿਸ਼ ਹੋ ਰਹੀ ਹੈ।
ਸਾਫ ਹੋਣਾ ਬਸ ਠੀਕ ਆ। ਆ ਸਾਈਡ ਆ ਜਾਂਦੇ ਰਹੇ ਉਸਤਾਦ ਜੀ, ਜਾਚ ਆ ਗਈ ਭਰਾ ਗੋਪੀ ਨੂੰ, ਕਿਆ ਵਧੀਆ ਆ। ਹੁਣ ਕਹਿੰਦਾ ਮੈਂ ਮਜੇ ਮਜੇ ਲੈ ਜਾਣੀ ਆ। ਮਨੇਰੇ ਚਲ ਗਏ 5:30। ਇਹ ਅਸਲ ਜਾਣਾ ਸੀ ਕੰਮ ਤੇ ਇਹਨੇ। ਬਾਰਿਸ਼ ਵੀ ਬੜੀ ਆਈ ਰਾਤੀ ਕਹਿੰਦੇ।
ਹਾਂ, ਮਾਮੂ ਮਾਮੂ ਪਾਣੀ।
ਬੋਤਲ ਥੱਲੇ ਡਿੱਗ ਪਈ ਨਾ ਤੇ ਕਹਿੰਦੀ ਮਾਮਾ ਡਿੱਗ ਪਿਆ ਥੱਲੇ।
ਹਾਂਜੀ,
ਮਾਮਾ ਥੱਲੇ ਡਿੱਗਾ।
ਥੱਲੇ ਡਿੱਗਾ ਹੀ ਮਾਮਾ। ਆਹ ਪਾਪਾ ਨੇ ਫੜ ਲਿਆ ਉਹ।
ਨਾ।
ਆ ਬੋਤਲ।
ਹਾਂ, ਪਾਪਾ ਨੇ ਲਿਆਂਦੀ ਉਹ ਬੋਤਲ। ਉਹ ਬੋਤਲ ਲੀਕ ਹੋਈ ਜਾਣੀ ਤੇ ਥੋੜਾ ਮੈਨੂੰ ਫੜਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਗੋਪੀ ਹੁਣੇ ਤੁਹਾਨੂੰ ਸਾਰਿਆਂ ਨੂੰ ਪਤਾ ਮਨੇਰੇ ਚਲ ਗਏ ਸੀਗੇ। ਫਿਰ ਤਾਇਆ ਜੀ ਆਏ ਸੀਗੇ ਦਿੱਲੀਓਂ, ਉਹ ਮਿਲ ਕੇ ਗਏ ਹੁਣੇ ਅਜੇ। ਤੇ ਉਹਨਾਂ ਦੇ ਨਾਲ ਉਹਨਾਂ ਦੇ ਦੋਸਤ ਸੀ। ਫਿਰ ਮੈਂ ਵਲੌਗ ਨਹੀਂ ਬਣਾਇਆ ਕਿਉਂਕਿ ਨਾਲ ਦੋਸਤ ਆਏ ਸੀ ਉਹਨਾਂ ਦੇ। ਤੇ ਹੁਣ ਫੁੱਫੜ ਜੀ ਦੀ ਵੇਟ ਕਰਨ ਡੇ ਆ, ਉਹ ਤੁਰ ਪਏ ਅੰਮ੍ਰਿਤਸਰੋਂ ਤੇ ਉਹਨਾਂ ਨੇ ਵੀ ਆ ਜਾਣਾ ਹੁਣ ਤੇ ਰਾਤ ਰੁਕਣਗੇ ਸਾਡੇ ਕੋਲ। ਤੇ ਡੈਡੀ ਜੀ ਵਲੌਗ ਦੇਖਣ ਡੇ ਨੇ ਕਿਰਨ ਦੀਦੀ ਹੁਣਾਂ ਦਾ, ਤੇ ਉੱਧਰ ਸੰਦੀਪ ਆਰੇ ਲੱਗੀ ਹਰਗੁਣ ਦੇ ਨਾਲ, ਤੇ ਭੂਆ ਜੀ ਬੈਠੇ ਇੱਧਰ।
ਭੂਆ ਤਾਂ ਬੈਠਿਆਂ ਦਾ ਪਤਾ ਨਹੀਂ ਲੱਗਦਾ, ਉਹਦੇ ਲੰਮੇ ਪਿਆਂ ਦਾ ਪਤਾ ਨਹੀਂ ਲੱਗਦਾ।
ਆਹ ਚੱਲ, ਭੂਆ ਦਾ ਨੀ ਪਤਾ ਲੱਗਦਾ।
ਫੁੱਫੜ ਜੀ ਵੀ ਆ ਗਏ ਆ ਆਪਣੀ ਥਾਰ ਤੇ। ਐ ਚੱਕ ਫੁੱਫੜ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ? ਵਧੀਆ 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 ਵਧੀਆ। ਆ ਜਾਓ, ਇੱਧਰ ਹੀ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਤੁਹਾਨੂੰ ਨੀ ਪਤਾ ਸਾਹਿਬ ਹੁਣੀ ਆਏ ਨੇ, ਸਾਹਿਬ ਹੁਣੀ ਆਏ ਕਿ ਨੇ?
ਲੈ ਆ ਗਏ। ਚਲੋ, ਸਕੂਟਰੀ ਲੈ ਕੇ ਜਾਣਾ।
ਰੋਟੀ ਤਾਂ ਮੇਰੇ ਕੋਲ ਬੱਸੇ ਮੈਂ ਤੇ ਪਾਣੀ ਬੜਾ ਸੀ, ਮੈਂ ਕਿਹਾ ਚੱਲ ਬੱਸੇ 'ਚ।
ਉਹ ਦਿੰਦੀ ਉਹ ਦਿੰਦੀ ਬੱਸੇ ਆਉਂਦੇ
ਹਾਂ ਨਹੀਂ, ਸਹੀ ਸਹੀ ਸਹੀ। ਚਲੋ ਕੋਈ ਨਾ, ਕੋਈ ਨਾ, ਕੋਈ ਨਾ, ਜਿੱਦਾਂ ਸਹੀ ਹੈ।
ਮਨਪ੍ਰੀਤ ਕਹਿੰਦੀ ਬੱਸੇ ਆਉਂਦੇ ਡੈਡੀ।
ਨਹੀਂ ਨਹੀਂ, ਬੱਸੇ ਨਹੀਂ।
ਲੈ ਵੀ ਹੁਣ ਹੋ ਗਿਆ ਰੋਟੀ ਦਾ ਟਾਈਮ। ਤੇ ਸੱਚ ਇਹ ਮੈਂ ਖੀਰਾ ਕੱਟਾਂ ਨਹੀਂ ਤੇ ਪਿਆਜ਼?
ਹੈਗਾ ਸੀਗਾ।
ਆਹੋ।
ਆਹੋ, ਕੱਟ ਜਾਂ ਲੈ ਆ।
ਹੈਗਾ। ਤੇ ਦੋ ਪਿਆਜ਼ ਕੱਢ ਦੇ, ਮੈਂ ਆ ਗਿਆ। ਮਨਦੀ ਦਾ ਫੋਨ ਆਉਂਦਾ, ਸੰਦੀਪ ਡਈ ਗੱਲ ਕਰਨ। ਸੰਦੀਪ ਨੂੰ ਆਪ ਹੀ ਅਜੇ ਘੱਟ ਹੀ ਕੰਮ ਡਾਈਦਾ ਆ। ਮੈਂ ਕਿਹਾ ਚੱਲ ਅੱਜ ਸਵੇਰੇ ਨਾ ਗੁੱਡੀਆਂ ਨੇ ਬੜਾ ਕੰਮ ਖਰਾਬ ਕੀਤਾ। ਉਹ ਸੰਦੀਪ ਸੁੱਤੀ ਸੀ ਤੇ ਮੈਨੂੰ ਆਪ ਨੂੰ ਨਹੀਂ ਪਤਾ ਲੱਗਾ। ਸਾਰੀ ਰਾਤ ਜਾਗ ਕੇ ਕੱਢੀ ਦੀ ਹੈ, ਕਿਉਂਕਿ ਹਰਗੁਣ ਸੌਣ ਨਹੀਂ ਦਿੰਦੀ ਵੀ, ਰਾਤ ਬਹੁਤ ਉੱਠਦੀ ਹੈ। ਤੇ ਸਵੇਰੇ ਮੈਨੂੰ ਗੂੜ੍ਹੀ ਨੀਂਦ ਆ ਗਈ ਤੇ ਉਹ ਸੁੱਤੇ ਪਿਆ ਉਹਦੇ ਢਿੱਡ ਦੇ ਵਿੱਚ ਇਹਨੇ ਲੱਤ ਮਾਰੀ ਹੈ ਆਪਣਾ ਹਰਗੁਣ ਨੇ। ਤੇ ਫਿਰ ਮੈਂ ਕਿਉਂ ਐਵੇਂ ਝੂਠ ਬੋਲਾਂ, ਮੈਂ ਫਿਰ ਮੇਰੀਆਂ ਹੈਗੀਆਂ ਸਿੱਧੀਆਂ ਗੱਲਾਂ ਸੱਚਾਈ। ਮੈਂ ਫਿਰ ਛੋਟੀ ਜਿਹੀ ਪਟੋਕੀ ਲਾਤੀ, ਫਿਰ ਰੋਣ ਲੱਗ ਪਈ। ਫਿਰ ਮੈਂ ਕਿਹਾ ਵੀ ਇਹ ਕੀ ਕੰਮ ਹੋਇਆ? ਆਪੇ ਨਾਲੇ ਕਹੀ ਜਾਂਦੀ ਮੰਮੀ ਹਈ ਹੋਈ ਹਈ ਹੋਈ, ਪਹਿਲਾਂ ਕਦੇ ਬੋਲਦੀ ਰਹੀ ਕੱਲ, ਤੇ ਮੁੜ ਕੇ ਉਹਦੇ ਢਿੱਡ ਦੇ ਵਿੱਚ ਲੱਤ ਠੋਕਤੀ ਇਹਨੇ, ਪਰ ਬਚਾਅ ਹੋ ਗਿਆ। ਉੱਦਾਂ ਦੇ ਵੀ ਇੱਥੇ ਛਾਤੀ 'ਚ ਦਰਦ ਹੋਣ ਲੱਗ ਪਈ ਆ। ਬਾਕੀ ਚਲੋ ਮਹਾਰਾਜ ਮਿਹਰ ਕਰੇ, ਠੀਕ ਹੀ ਆ ਵੈਸੇ। ਤੇ ਮੈਂ ਕੀ ਲੈਣ ਆਇਆ, ਮੈਂ ਤੇ ਵੀ ਚੇਤਾ ਭੁੱਲ ਗਿਆ। ਆਹੋ ਖੀਰਾ, ਖੀਰਾ ਵੀ ਇੱਕੋ ਲੱਭਾ। ਚਲੋ ਸਰ ਗਿਆ, ਕੰਮ ਚੱਲ ਗਿਆ, ਹੋਰ ਕੀ ਚਾਹੀਦਾ। ਆਹ ਲੈ ਮੈਂ ਛਿੱਲਦਾ, ਬੜਾ ਮਜ਼ਾ ਆਉਂਦਾ, ਇਹ ਵਧੀਆ ਛਿੱਲੇ ਜਾਂਦੇ ਆ। ਲੈ ਵੀ ਖੀਰਾ ਕੱਟ ਦਿੱਤਾ ਹੈ ਹੁਣ ਤੇ ਦੇਵਾਂ ਰੋਟੀਆਂ ਰੱਖ ਲਓ। ਚੱਲ ਜਿਓ, ਰੁਕ ਜਾਓ ਅਜੇ, ਕੀ ਹੋ ਗਿਆ? ਭੂਆ ਨੂੰ ਬੜੀ ਕਾਹਲੀ ਪਈ ਆ ਆਪਣੀ ਭੈਣ ਵੱਲ ਜਾਣ ਦੀ, ਬਹੁਤ ਕਾਹਲੀ ਆ।
ਗਰਮੀ ਬੜੀ ਹੈ ਤੇ
ਅਜੇ ਗਰਮੀ ਬੜੀ ਆ, ਰੁਕ ਜਾਓ ਅਜੇ,
ਠੰਡ ਵਿੱਚ
ਠੰਡ ਪੈ ਲੈਂਦਾ ਜੇ ਮਾੜੀ ਜੀ, 2 ਕੁ ਮਹੀਨੇ ਤੱਕ ਚੱਲ ਜਾਓ ਕਿ ਨਹੀਂ? ਬਾਏ ਬਾਏ। ਉਧਰ ਵੈਸੇ ਤਿਆਰੀ ਕਸ ਲਈ ਨਾਲ ਜਾਣ ਦੀ ਵੀ।
ਮੈਂ ਭੂਆ ਨੇ ਚੱਲੀ, ਉਹ ਭੂਆ ਨੇ ਚੱਲੀ।
ਪੈਰ ਸੜਨੇ ਤੇਰੇ, ਆ ਜਾ, ਆ ਜਾ ਇੱਧਰ। ਵੀ ਉਹ ਧੜ ਤੇ ਮੈਂ ਕਿਹਾ ਨਹੀਂ ਪਹਿਲਾਂ, ਉਹ ਤਿਆਰੀ ਚ ਵੀ ਹੋ ਜਾਂਦੀ ਅਗਲੀ ਉਹ।
ਆ ਲਈ ਹੈ।
ਆਹ ਲਈ ਇੱਧਰ, ਇੱਧਰ ਮੈਮ।
ਚਲੋ ਚੱਲੀਏ ਅੰਦਰ। ਓਏ, ਉਹ ਸਕੂਟਰੀ ਤੇ ਜਾਣਾ ਆ, ਪੀ ਗੱਡੀ ਤੇ, ਪੀ ਗੱਡੀ ਤੇ ਬੈਠੋ ਨਾ। ਭੱਜ ਕੇ ਭੱਜ ਕੇ ਭੱਜ ਕੇ ਚੱਲੇ ਹੀ ਉਹ। ਬਹਿ ਜਾ ਬਹਿ ਜਾ ਪੀ ਗੱਡੀ ਤੇ। ਚਲੋ ਭੂਆ ਜੀ ਹੁਣੀ ਚੱਲੇ ਨੇ। ਦੂਜੀ ਮੇਰੀ ਭੂਆ ਕੋਲ, ਉਹ ਵੀ ਇੱਥੇ ਬਟਾਲੇ ਦੇ ਹੀ ਆ।
ਚੱਲੀ
ਲੱਤਾਂ ਸੜ ਜਾਣੇ, ਲੱਤਾਂ ਗਰਮ ਹੈ, ਗਰਮ ਹੈ ਸੀਟ, ਹੁਣ ਨਹੀਂ ਪੈਂਦੀ ਸੀਟ, ਗਰਮ ਲੱਗੀ ਆ। ਚਲੋ ਠੀਕ ਆ, ਓਕੇ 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 ਓਕੇ।
ਚੀਜ਼ੀ ਲੈ ਕੇ ਨਹੀਂ ਚੀਜ਼ੀ ਕਹਿੰਦਾ ਚੀਜ਼ੀ ਲੈ ਕੇ ਨਹੀਂ ਹੁਣੇ ਮਾਰੀ ਚੀਜ਼ੀ ਲੈ।
ਚੱਲ ਗਏ ਵਿਚਾਰੇ। ਚਲੋ ਜੀ ਆ ਜਾਓ। ਲੈ ਵੀ ਮਿੱਤਰਾ ਆਪਣੀ ਆ ਗਈ ਆ ਇੱਟ, ਹੁਣ ਵੱਜ ਗਏ ਨਜ਼ਾਰੇ ਤੇ ਕੰਮ ਸ਼ੁਰੂ ਕਰਾ ਲਾਂਗੇ ਹੁਣ ਜਲਦੀ। ਮੈਂ ਪਲਾਟ ਦੇ ਤੇ ਆਹ ਸਾਡੀਆਂ ਗਲੀਆਂ ਦਾ ਮੰਦਾ ਹਾਲ ਹੀ ਬਹਿ ਗਈ ਹੈ। ਦੱਸ ਚੰਗਾ ਸਗੋਂ ਬਹਿ ਗਈ, ਹੁਣ ਬਹੀ ਬੂਈ ਜਾਵੇ ਤੇ ਮਾਲ ਮੂਲ ਪਾ ਕੇ ਬਣਾ ਬਣੂ ਲਵਾਂਗੇ। ਤੇ ਇੱਟ ਬੱਸ ਆ ਗਈ ਆਪਣੀ ਹੁਣ। ਹਰਗੁਣ ਦਾ ਸੁੱਟੂ ਕਿੰਨੀ ਖੁਸ਼ ਹੋਈ। ਇਹ ਕਿਹਦਾ ਆ? ਦਾਦਾ ਨੂੰ ਵਿਖਾਇਓ, ਦਾਦਾ ਨੂੰ।
ਦਾਦਾ ਨਹੀਂ
ਦਾਦਾ ਨਹੀਂ ਵੇਖਣ ਡੇ ਹਰਗੁਣ, ਦਾਦਾ ਨਹੀਂ ਵੇਖਣ ਡੇ।
ਛੋਟੀ ਮੈਨੂੰ ਨਾ ਉੱਥੇ ਉੱਥੇ ਬੜਾ ਬੋਲਦੇ।
ਉਹ ਨਹੀਂ ਠੀਕ ਆ ਵੀ ਕੀ ਆ,
ਛੋਟੀ ਆ ਕੁੜੀ ਤਾਂ ਆਪਣਾ ਭਾਰੀ ਹੋਣਾ।
ਪਾ ਕੇ ਵੇਖ ਭਲਾ ਹੁੰਦਾ ਨੀ ਇਹਨੂੰ, ਪਾ ਭਲਾ ਤਾਂ ਇਹਨੂੰ ਇੱਧਰ ਲਿਆ, ਇੱਧਰ ਆਵੇ ਹਰਗੁਣ, ਇੱਧਰ ਲਿਆ।
ਦਾਦੀ ਰੋਂਦੀ।
ਆਏ ਨੀ ਪੁੱਤ ਨੂੰ ਕਿੰਨਾ ਸੋਹਣਾ ਲੱਗਾ ਛੁੱਟੂ। ਐਨ ਵਿਖਾਓ ਨਾ, ਇੱਧਰ ਨੂੰ ਤਾਂ ਵਿਖਾਓ, ਐਨ ਮੂੰਹ ਕਰੋ ਮੇਰੇ ਨੂੰ, ਇੱਧਰ ਐਨ ਵੇਖੋ। ਆਏ ਨੀ ਪੁੱਤ ਮੇਰਾ ਬੜਾ ਹੀ ਪਿਆਰਾ ਲੱਗਣ ਡਿਆ ਨੀ, ਮੇਰਾ ਪੁੱਤ ਬੜਾ ਹੀ ਪਿਆਰਾ। ਦੱਸਿਓ ਭਲਾ ਯਾਰ ਇਹ ਛੋਟਾ ਵਾ? ਕਹਿੰਦੇ ਛੋਟਾ ਹੈ ਜੀ। ਵੇਖੋ ਭਲਾ ਅਸਲ 'ਚ ਨਾ ਇਹਦੇ ਉੱਪਰੋਂ ਦੀ ਪਾਇਆ, ਇੱਕ ਫਰੋਕ ਪਾਈ ਇਹਨੇ ਨੀਚੋਂ ਦੀ ਮੋਟੀ। ਆਹ ਵੇਖੋ ਉਹਦੇ ਮਤਲਬ ਉੱਪਰੋਂ ਦੀ ਪਾਇਆ ਤਾਂ ਟਾਈਟ ਲੱਗਣ ਡਿਆ ਏ। ਪੂਰਾ ਹੋਣਾ ਓਕੇ।
ਸੋਹਣਾ ਵਾ ਅਰਜੁਨ, ਅਰਜੁਨ ਸੋਹਣਾ। ਲਾ ਦੇ।
ਲਾ ਦੋ ਹੁਣ, ਲਾ ਦੋ, ਖੋਲ ਦੋ ਬਟਨ, ਖੋਲ ਦੋ।
ਸਾਡੀ ਰੀਲਾਂ ਵਲੋਗ ਵੇਖ ਕੇ ਬੜੇ ਜਾਂਦੇ ਨੇ।
ਬੜੇ ਗਾਹਕ ਉੱਥੇ ਰਹੇ ਦਿੱਲੀ ਨੇ ਘੁੰਮਿਆ ਜੀ। ਵਾਹਿਗੁਰੂ ਜੀ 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 ਵਾਹਿਗੁਰੂ ਜੀ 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 ਵਾਹਿਗੁਰੂ ਜੀ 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 ਵਾਹਿਗੁਰੂ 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 ਜੀ ਵਾਹਿਗੁਰੂ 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 ਜੀ। ਲੈ ਵੀ ਤਿਆਰ ਸ਼ਿਆਰ ਹੋ ਗਏ ਆ ਤੇ ਚੱਲੇ ਆ ਕਿਰਨ ਦੀਦੀ ਵੱਲ। ਤੇ ਕਰੋ ਚੈੱਕ ਆਪਣੀ ਲੁੱਕ, ਫਿਰ ਪਰਨਾ ਬੰਨ ਲਿਆ ਅੱਗੋਂ ਨੂੰ ਥੋੜਾ। ਤੇ ਭੂਆ ਜੀ ਹੁਣੀ ਵੀ ਆ ਗਏ ਨੇ, ਪਤਾ ਨਹੀਂ ਮੰਮੀ ਹੁਣੀ ਬਾਹਰ ਹੀ ਆ। ਨਹੀਂ ਅੰਦਰ ਨਹੀਂ ਐਵੇਂ ਲੋਕ ਲਾਇਆ ਮੰਮੀ। ਹੁਣ ਮੈਂ ਕਦੋਂ ਦੀ ਗੱਡੀ ਲੈ ਕੇ ਖਿਲਾਰਤੀ ਤੇ ਬਹਿੰਦੇ ਨਹੀਂ ਅਜੇ ਤੱਕ। ਮੈਂ ਆਖਣਾ ਬਹਿ ਜਾਓ।
ਉਹਦੇ ਤੂੰ ਗੱਦੇ ਬਣੇ ਕਿ
ਬਾਏ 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 ਬਹਿ ਜਾਓ। ਭੂਆ ਜੀ ਕੋ ਬੈਠਾ ਜਾਊਗਾ।
ਬਹਿ ਜੂਗੀ ਭੂਆ।
ਬਾਏ ਬਾਏ ਬਾਏ। ਆ ਜ਼ੋਰ ਲਾ ਹੜਾ ਓ ਤੇਰੇ। ਬਹਿ ਗਏ, ਬਹਿ ਗਏ, ਬਹਿ ਗਏ। ਜ਼ੋਰ ਲਗਾ ਕੇ ਆਈਸ਼ਾ।
ਪੈਸਾ ਖਰਚੋ।
ਹਾਂਜੀ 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 ਹਾਂਜੀ।
ਨਹੀਂ, ਆ ਵੀ ਨਹੀਂ, ਦੇਖੋ ਡੱਬਾ ਲਾਣੀ ਦੀ।
ਕੋਈ ਗੱਲ ਨਹੀਂ, ਕੋਈ ਨਹੀਂ। ਹਾਂ, ਆਪਣੇ ਇੱਥੇ ਮਠਿਆਈ ਬਣਦੀ ਹੈ। ਖੋਲੋ, ਨਹੀਂ ਖੁੱਲਦਾ ਲਓ ਕਿਆ ਹਾਲ। ਮੈਂ ਆਖਿਆ ਇੱਕੋ ਲੱਡੂ ਦਿਓ। ਲੈ ਆਓ। ਚਲੋ ਜੀ, ਕਿਰਨ ਦੀਦੀ ਵੱਲ ਚੱਲੇ ਆ ਤੇ ਇੱਥੋਂ ਫੁੱਫੜ ਜੀ ਮਠਿਆਈ ਲੈ ਰਹੇ ਨੇ। ਆਪਣੇ ਇੱਥੇ ਮਠਿਆਈ ਬਣਦੀ ਆ, ਵੇਖੋ ਇਹਦੇ ਸਾਰੇ ਬਣਦੀ ਆ ਮਠਿਆਈ। ਇਹ ਹੈਗੀ ਹੈ ਬਰਫੀ ਜੀਜਾ ਜੀ ਦੀ ਫੇਵਰੇਟ, ਤੇ ਤਾਂ ਕਰਕੇ ਲੈਣ ਲੱਗੇ ਆ ਬਰਾਊਨ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਬੈਠੋ। ਨਹੀਂ
ਉਹਨੂੰ ਪਸੂੜੀ ਪੈ ਗਈ ਦਾਦਾ ਕੋ।
ਲੈ ਲੈ ਲੈ, ਇਹ ਬੈਠੋ ਬੈਠੋ।
ਉਹਨੇ ਕਿਹਾ ਇਹਨਾਂ ਇਹਨੂੰ ਵੇਖ ਲਓ।
ਡੈਡੀ ਜੀ ਹੁਣੀ ਕਹਿੰਦੇ ਮੈਂ ਆਉਂਦਾ ਵਾਂ ਬਾਅਦ ਚ ਆਉਂਦਾ। ਡੈਡੀ ਹੁਣੀ ਕਹਿੰਦੇ ਮੋਟਰਸਾਈਕਲ ਲਾਵਾਂ ਘਰੇ ਮੈਂ। ਹੈਂ, ਘੁਮਾ ਲਓ ਫਿਰ ਕੇ ਗੱਡੀ। ਬਹਿ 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 ਬਹਿ, ਆਓ ਆਓ ਆਓ। ਚੱਲ ਬਈ। ਕਹਿੰਦੀ ਮੈਂ ਦਾਦਾ ਦੇ ਨਾਲ ਹੀ ਬਹਿਣਾ ਹੈ। ਧਿਆਨ ਨਾਲ ਆਪ ਤਾਰ ਦੇ ਨਾ ਗਾਂ ਗਾਂ, ਕੁੜੀ ਨਾ ਡਿੱਗ ਪਏ। ਵੇਖੀ ਡੈਡੀ ਵੀ ਨਾ ਡਿੱਗ ਪਏ ਕਿਤੇ, ਧਿਆਨ ਨਾਲ। ਚਲੋ
ਹਾਂ, ਚੱਲ ਜੂਗੀ।
ਆ ਚੱਲ ਜਾਂਦੀ ਬਹਿ ਕੇ। ਲੈ ਬੜੇ ਰਮਾਨ ਨਾਲ ਤੇ ਉਹ ਹੁਣ ਜਾਂਦੀ ਪੂਰਾ ਬਾਜ਼ਾਰ ਬਹਿ ਕੇ। ਉਧਰ ਵੇਖ, ਟਾਵਰ ਨਾਲ ਆਈ ਕਿ ਨਹੀਂ ਅਗਲੀ? ਕਹਿੰਦੀ ਟਾਵਰ ਮੇਰੀ ਆ।
ਚਾਬੀ ਸੁੱਟਤੀ। ਕਿੱਥੇ ਗਈ ਤੂੰ?
ਬਾ ਚਲੋ ਬੂਹਾ ਖੜਕਾਓ। ਕਾਏ ਭੂਈ ਵਾਜ ਦੇ ਕਾ ਭੂਈ ਕਾ ਭੂਈ।
ਪੁੱਤ ਕਾਕਾ ਸੁੱਤਾ ਵਾ ਨੀਂਦ ਆਉਂਦੀ।
ਕਿੱਥੇ ਭਾ? ਹਾਂਜੀ, ਲਾਡੀ ਕੀਤੀ ਭਾ ਨੂੰ।
ਹਾਂ।
ਉਹ
ਨਹੀਂ ਕਰੀ ਜਾ।
ਨਾ ਨਿੱਕਾ ਹੀ ਨਿੱਕਾ।
ਹੈਲੋ ਕਰਦੀ ਆ।
ਇਹ ਚ ਜ਼ਿਆਦਾ ਹੁੰਦੀ ਇਹ ਚ ਫੈਂਟੇ ਚ। ਹੋ ਹੋ,
ਇੰਨਾ ਕੁ
ਆਹ ਫੋਨ ਆਪਣਾ
ਹਾਂਜੀ।
ਹੈ। ਮੈਂ ਨਹੀਂ ਪੀਣਾ ਇਹ ਤੇ ਉਹ ਹਿਸਾਬ ਹੀ ਉਹ ਵੀ ਪਹਿਲਾਂ ਪਵਾਈ ਜਾਣਾ, ਥਾਲੀ ਭਰ ਲੈਣੀ ਤੇ ਮੁੜ ਕੇ ਕਹਿਣਾ ਲੈ ਤੂੰ ਖਾ ਲਾ।
ਤੁਸੀਂ ਕਿਹੜਾ ਪੀਤਾ?
ਹੈ, ਮੈਂ ਕੋਈ ਵੀ ਨਹੀਂ ਪੀਤਾ ਜੀ।
ਤੁਸੀਂ ਕਿਹੜਾ ਪੀਤਾ ਅੱਜ? ਉਹੀ ਕਹਿ ਹਾਂ।
ਹਾਂ।
ਗਾਂਹ ਨੂੰ ਨਾ ਜਾ ਪਈ, ਇੱਧਰ ਆ ਜਾ, ਪਿੱਛੇ ਆ ਜਾ।
ਦੱਸਣ ਦੀ ਮਿੱਟੀ।
ਕੀ ਖਾਣਾ ਵਾ? ਬਿੱਤੀ ਬਿੱਤੀ ਖਾਣੀ ਹੈ?
ਚਲੋ ਠੀਕ ਆ।
ਚਲੋ ਜੀ, ਖਾਧੀ ਕੀ ਬਹੁਤ ਹੁਣ।
ਇਹ ਗੱਡੀ ਚੋਂ ਉਤਰ ਕੇ ਕਹਿੰਦੀ ਮੈਨੂੰ ਮੋਟਰਸਾਈਕਲ ਤੇ ਬਾਹਰ, ਮੋਟਰਸਾਈਕਲ ਦੇ ਅੱਗੇ ਬਾਹਰ ਕੇ ਲਿਆਂਦੀ।
ਆਹੋ, ਗੱਡੀ ਚ ਉਤਰ ਗਈ।
ਆਹੋ ਭਰਾ, ਅੱਗੇ ਭਾਲ ਕੇ ਲਿਆਇਆ ਇਹਨੂੰ। ਉਹ ਡੈਡੀ, ਮੈਂ ਨਹੀਂ।
ਲੈ ਲੈ ਲੈ।
ਲੈ।
ਤੋਂ ਵੀ ਆਉਂਦੀ ਨਾ ਅੱਖੀ ਨਾ।
ਬਸ ਮੇਰੇ ਨਾਲ ਪਤਾ ਨਹੀਂ ਕਿਆ ਕਾਹਦੀ ਨਾਰਾਜ਼ਗੀ, ਜਾਂ ਤੇ ਜਦੋਂ ਮੈਂ ਆਉਂਗਾ ਇਹਨੇ ਰੋਂਦਾ ਹੋਣਾ ਤੇ ਜਾਂ ਫਿਰ ਮੈਂ ਜਦੋਂ ਆਵਾਂ ਇਹ ਸੁੱਤਾ ਹੁੰਦਾ।
ਦੂਜੇ ਮੈਂ ਕੀ ਡਿਆ।
ਮਿਰਚ ਨਹੀਂ ਖਾਣੀ।
ਵਾਹ।
ਮਿੱਟੀ ਮਿੱਟੀ ਨਹੀਂ ਖਾਣੀ। ਲੈ ਖਾਵਾਂ, ਆ ਲਿਆ, ਆ ਲਿਆ, ਲਿਆ।
ਚੱਕ ਵੱਢ ਕੇ ਦੋਰੀ।
ਇੱਦਾਂ ਕਦੇ ਸਾਡੇ ਘਰੇ ਭਰੀ ਹੋਵੇ ਨਾ, ਇਹ 10 ਮਿੰਟ ਨਹੀਂ ਕੱਢਣੀ, 10 ਮਿੰਟ ਨਹੀਂ ਕੱਢਣੀ। ਇੱਧਰ ਚੱਲ ਰਹੀ ਰੋਟੀ।
ਰੋਟੀ ਖਾਣੇ।
ਕੀ ਗੱਲ ਏ? ਮਹਿੰਦਰ ਭਾਈ ਦਾ ਫੋਨ ਆਉਣ ਡਿਆ।
ਲੋ।
ਓਕੇ, ਬਾਏ ਬਾਏ। ਰੋਟੀ ਖਾ ਲਈਏ, ਰੋਟੀ ਰੋਟੀ ਖਾ ਲਈਏ ਰੋਟੀ।
ਇੱਕ ਅਚਾਰ ਨਹੀਂ ਦੇਣਾ, ਇੱਕ ਮਿਰਚਾਂ ਨਹੀਂ ਇੰਨੀਆਂ ਲੂਣ ਮਿਰਚ ਪਾ ਕੇ ਦੇਣਾ। ਜੇ ਘੱਟ ਹੋਊ ਆਪਣੀ ਸਬਜ਼ੀ ਆਪੇ ਪਾ ਲੂਣ ਮਿਰਚ ਘੱਟ ਦਾਲ ਸਬਜ਼ੀ 'ਚ ਕਿੰਨਾ ਵਾ।
ਹਾਂ। ਚਲੋ।
ਉਹਨੂੰ ਪੁੱਛੋ।
ਚਲੋ ਆਓ ਚੱਲੀਏ ਹੁਣ, ਬਹੁਤ ਸਾਰੀਆਂ ਗੱਲਾਂ ਬਾਤਾਂ ਕਰ ਲਈਆਂ। ਆ ਗਏ ਅਸੀਂ ਘਰੇ ਆਪਣੇ ਤੇ ਇੱਧਰ ਫੋਨ ਹੋ ਗਿਆ ਡੈਡ ਤੇ ਫੁੱਫੜ ਜੀ ਫੋਨ ਚਾਰਜਰ ਲਾਉਂਦੇ ਆ। ਡੈਡੀ ਜੀ ਵੰਡਣ ਦੇ ਪ੍ਰਸ਼ਾਦ
ਇਹ ਨਹੀਂ ਮੈਨੂੰ ਗੁੱਸਾ ਕਰੇ।
ਬਨਾਨਾ।
ਕਿੱਦਾਂ ਰੱਖਿਆ ਹੈ?
ਫੁੱਫੜ ਜੀ ਤੇ ਸੌਂ ਗਏ ਆ ਵੀ ਹੈਂ, ਨੀਂਦ ਆ ਗਈ।
ਗੋਪਿੰਦਰ
ਹੋਰ ਨਾ ਨਾ ਹੋ।
ਸੋ ਜੇ ਅੱਜ ਦਾ ਇਹ ਵਾਲਾ ਛੋਟਾ ਜਿਹਾ ਵਲੌਗ ਤੁਹਾਨੂੰ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕੇਲੇ ਖਾ ਲਓ, ਕੇਲੇ ਖਾ ਲਓ।
ਹਾਂਜੀ, ਬਸ ਵਾਹ ਵਾਹ ਵਾਹ, ਛਕੋ ਛਕਾਓ ਖਾਓ।
ਖਾਓ ਖਾਓ।
ਹੁਣ ਛਿੱਲੜ ਹੱਥ 'ਚ ਫੜ ਕੇ ਬੈਠੇ ਸੀ। ਇਹ ਕਰਦੀ ਹੈ।
ਮੈਂ ਹਾਂ, ਉਹ ਖਾ ਲਾ, ਉਹ ਖਾ ਲਾ, ਮੂੰਹ ਕਰ
ਖਾ ਲਓ, ਖਾ ਲਓ ਚੀਜ਼ੀ ਖਾ ਲਓ।
ਮੈਂ ਨਹੀਂ ਉਹਦਾ।
ਰਹਿਣ ਤੋਂ ਬਸ ਕਰੂੰਗਾ। ਖਾ ਇਹਨੇ ਹੁਣ ਖਾ ਲਾ ਦੋ।
ਖਾ ਲਓ, ਖਾ ਲਓ, ਖਾ ਲਓ। ਖਾਣ ਦੇ ਮਗਰੇ ਜਾਂਦੀ। ਇੱਧਰ ਆ ਜਾ, ਆ ਜਾ ਮੈਂ ਯਾਰ। ਇੱਧਰ 12 ਵੱਜ ਗਏ ਤੇ ਇਹਨੂੰ ਮਸਾਂ ਨੀਂਦ ਨਹੀਂ ਹੈਗੀ। ਸੌਂ ਜਾ ਹੁਣ, ਟਾਈਮ ਬਹੁਤ ਹੋ ਗਿਆ ਪੁੱਤ। ਚੱਲ ਆ, ਆਪੇ ਉੱਥੇ ਹੀ ਸੋਈਂ। ਚੱਲ ਚੱਲ ਸੌਂ ਇੱਥੇ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਤਾਂ ਇੱਥੇ ਇੱਥੇ ਸਿਰ ਰੱਖ ਸੌਂ ਜਾ। ਵੈਰੀ ਗੁੱਡ। ਚਲੋ ਚਲੋ, ਵਾਹ ਵਾਹ ਕਰ ਦੋ। ਵਾਹ, ਪਾਪਾ ਨੂੰ ਸਵਾਦ ਨਹੀਂ ਦੇ ਲੈ, ਤੁਸੀਂ ਵੀ ਸੌਂ ਜਾਣਾ। ਵਾਹ ਵਾਹ, ਵਾਹਿਗੁਰੂ ਵਾਹਿਗੁਰੂ ਕਰ ਦੋ। ਚਲੋ ਸਾਰਿਆਂ ਨੂੰ ਕਹਿੰਦੇ ਨਹੀਂ, ਕਹਿੰਦੇ ਕਹਿੰਦੇ ਕੁੜੀ ਨੂੰ ਵਾਹਿਗੁਰੂ ਕਰਨਾ ਨਹੀਂ ਆਉਂਦਾ। ਵਾਹਿਗੁਰੂ ਬੋਲ ਦੋ, ਕਹੋ ਵਾਹਿਗੁਰੂ।